ਹੈਲੋ ਦੋਸਤੋ, ਮੈਂ Advocate Singh। ਦੋਸਤੋ, ਤੁਹਾਨੂੰ ਯੂਪੀ ਦੇ ਵਿੱਚ ਪੰਜਾਬੀਆਂ ਦੇ ਜਿਹੜੇ ਪਿੰਡ ਨੇ ਉਹ ਕਿੱਦਾਂ ਦੇ ਨੇ ਜਾਂ ਪੰਜਾਬੀ ਕਿਵੇਂ ਰਹਿੰਦੇ ਨੇ। ਯੂਪੀ ਦਾ ਇੱਕ ਅਜਿਹਾ ਏਰੀਆ ਜਿੱਥੇ ਬਿਲਕੁਲ ਪੰਜਾਬ ਹੀ ਲੱਗਦਾ ਹੈ। ਪੰਜਾਬ ਦੇ ਤਰ੍ਹਾਂ ਪੰਜਾਬੀ ਪਿੰਡਾਂ ਦੇ ਰੂਪ ਦੇ ਵਿੱਚ ਵੜਦੀ ਸਾਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਅਤੇ ਇੱਕ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਫਰਕ ਲੱਗਦਾ। ਲੇਕਿਨ ਉੱਥੋਂ ਦਾ ਜਿਹੜਾ ਪੌਣ ਪਾਣੀ ਹੈ, ਪਾਣੀ ਦੇ ਉੱਚ ਪੱਧਰ ਕਰਕੇ ਗਰੀਨਰੀ ਹੈ ਜਿਹੜੀ ਬਹੁਤ ਵਧੀਆ, ਜਿਹੜੇ ਪੇੜਾਂ ਦੀ ਗਰੋਥ ਆ ਬਹੁਤ ਫਾਸਟ ਹੈ। ਯੂਪੀ ਦਾ ਜਿਹੜਾ ਇਹ ਏਰੀਆ ਬਿਲਕੁਲ ਵੀ ਪੰਜਾਬ ਨਾਲੋਂ ਵੱਖਰਾ ਨਹੀਂ। ਬੇਸਿਕਲ ਮੇਰੇ ਜਿਹੜੇ ਇਨ ਲਾਅ ਫੈਮਲੀਜ਼ ਨੇ ਉਹ ਲੁਧਿਆਣਾ ਤੋਂ ਨੇ। ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਯੂਪੀ ਦੇ ਵਿੱਚ ਫਾਰਮ ਹਾਊਸ ਬਣਾ ਕੇ ਖੇਤੀ ਕਰਦੇ ਨੇ। ਤੁਸੀਂ ਦੱਸਿਓ ਕਿ ਯੂਪੀ ਦੇ ਜਿਹੜੇ ਪਿੰਡ ਨੇ ਉਹ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਦਿਖਾਈਏ ਜਾਂ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤਾਂ ਵੀ ਕਮੈਂਟ ਜ਼ਰੂਰ ਕਰਿਓ। ਦੇਖੋ ਜਿਹੜੇ ਪੇੜ ਗਰੋਥ ਕਿੰਨੀ ਸੋਹਣੀ ਹੈ, ਲੇਕਿਨ ਵਾਤਾਵਰਨ ਵੀ ਪਿਛਲੇ ਪੰਜਾਬ ਦੇ ਚਾਲੀ ਪੰਜਾਹ ਸਾਲਾਂ ਨਾਲ ਲੱਗਦਾ। ਕਮੈਂਟ ਜ਼ਰੂਰ ਕਰਿਓ।